ਪਿੰਡ ਦੇ ਵਿੱਚ ਧਰਨਾ ਨਹੀਂ ਵੀਰੇ, ਇਹ ਨਾ ਮਤਲਬ ਕਿ ਅਸੀਂ ਆਪਦੀ ਜਥੇਬੰਦੀ ਦੀ ਕਾਲ ਅੱਜ ਜੋ ਖਨੌਰੀ ਬਾਰਡਰ ਤੋਂ ਸਾਨੂੰ ਆਈ ਸੀ ਕਿ ਅੱਜ ਕਿਸੇ ਵੀ ਚੁੱਲ੍ਹੇ ਦੇ ਵਿੱਚ ਅੱਗ ਨਹੀਂ ਪਵੇਗੀ। ਅਸੀਂ ਉਸ ਕਾਲ ਦੇ ਵਿੱਚ ਮਤਲਬ ਕਿ ਆਪਦਾ ਸਮਰਥਨ ਦਿੰਦੇ ਹੋਏ ਅਸੀਂ ਆਪਦੇ ਪਿੰਡ 'ਚ ਇੱਕ ਮਤਲਬ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਕਾਲ ਦੇ ਸੰਬੰਧੀ ਜੋ ਉਹਨਾਂ ਨੇ ਸਾਨੂੰ ਇੱਕ ਕਾਲ ਦਿੱਤੀ ਸੀਗੀ ਤੇ ਉਹਦੇ ਵਿੱਚ ਅਸੀਂ ਸਮਰਥਨ ਦਿੰਦੇ ਹੋਏ ਆਪਦੀ ਕਾਲ ਨੂੰ ਇੱਕ ਸਿਰੇ ਲਾਇਆ ਕਿ ਅਸੀਂ ਆਪਦੇ ਪਿੰਡ 'ਚ ਅੱਜ ਕੋਈ ਵੀ ਚੁੱਲ੍ਹਾ ਨਾ ਬਾਲਦੇ ਹੋਏ ਜੋ ਮਤਲਬ ਕਿ ਆਪਦੇ ਕਿਸਾਨਾਂ ਦਾ ਇੱਥੇ ਭੁੱਖ ਹੜਤਾਲ ਦਾ ਇਕੱਠ ਕੀਤਾ, ਉਹਦੇ 'ਚ ਅਸੀਂ ਇਹ ਕੀਤਾ।
ਇੱਕ ਦਿਨ ਦੀ ਭੁੱਖ ਹੜਤਾਲ?
ਹਾਂ, ਇੱਕ ਦਿਨ ਦੀ। ਅੱਜ ਕੇਰਾਂ ਇੱਕ ਵਾਰੀ ਸੰਕੇਤ ਦਿੱਤਾ, ਅਸੀਂ ਸੰਕੇਤਕ ਕੰਮ ਕੀਤਾ। ਅੱਗੇ ਤੋਂ ਜੋ ਵੀ ਸਾਨੂੰ ਕੋਈ ਮਤਲਬ ਕਿ ਪਿੰਡ ਦੇ ਤੌਰ ਤੇ ਜੋ ਵੀ ਸਾਨੂੰ ਜਥੇਬੰਦੀ ਦੀ ਕਾਲ ਆਊਗੀ, ਅਸੀਂ ਉਸ ਕਾਲ ਨੂੰ ਵੀ ਆਪਦੇ ਸਿਰੇ ਲਾਵਾਂਗੇ। ਅੱਜ ਤਾਂ ਇੱਕ ਵਾਰੀ ਅਸੀਂ ਇੰਡੀਕੇਸ਼ਨ ਦਿੱਤੀ ਹੈ।
ਜਿਹੜੀ ਅਪੀਲ ਆ ਅੱਜ ਦੀ, ਇਹ ਕਿੱਥੋਂ ਕਿੱਥੋਂ ਤੱਕ ਪਹੁੰਚ ਕੀਤੀ ਅਪੀਲ ਦੀ? ਕਿਹਾ ਜਾ ਰਿਹਾ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਇਹ ਆਵਾਜ਼ ਪਹੁੰਚਾਈ ਹੈ ਕਿ ਸਾਰੇ ਲੋਕ ਹੀ ਜਿਹੜਾ ਸਾਥ ਦੇਣ, ਅੱਜ ਦੇ ਦਿਨ ਨੂੰ ਜਿਹੜਾ ਭੁੱਖ ਹੜਤਾਲ ਰੱਖਣ।
ਅੱਜ ਦੇ ਮਤਲਬ ਕਿ ਅਪੀਲ ਤਾਂ ਅਸੀਂ ਸਾਰੇ ਲੋਕਾਂ ਨੂੰ ਹੀ ਮਤਲਬ ਕਿ ਖਨੌਰੀ ਬਾਰਡਰ ਤੋਂ ਜਥੇਬੰਦਕ ਜੋ ਅਪੀਲ ਆਈ ਹੈ, ਉਹ ਤਾਂ ਸਾਰੇ ਲੋਕਾਂ ਨੂੰ ਹੀ ਆਈ ਹੈ, ਪਰ ਅਸੀਂ ਮਤਲਬ ਕਿ ਆਪਦੇ ਪਿੰਡ ਦੇ ਤੌਰ ਤੇ ਮਤਲਬ ਕਿ ਇੱਕ ਅਪੀਲ ਆਪਦੇ ਜੋ ਆਪਣੇ ਮਤਲਬ ਕਿ ਲੋਕ ਆ ਉਹਨਾਂ ਨੂੰ ਵੀ ਅਸੀਂ ਇਹ ਕੀਤੀ ਹੈ ਕਿ ਜਿੰਨਾ ਜਿੰਨਾ ਤੱਕ ਵੀ ਸਾਡੀ ਇਹ ਆਵਾਜ਼ ਪਹੁੰਚੀ ਹੈ, ਅਸੀਂ ਉੱਥੋਂ ਤੱਕ ਵੀ ਅਪੀਲ ਇਹ ਕੀਤੀ ਸੀ ਇਹ ਤੋਂ ਪਹਿਲਾਂ ਕਿ ਇਸ ਮਤਲਬ ਕਿ ਕਾਲ ਦਾ ਸਹਿਯੋਗ ਜ਼ਰੂਰ ਕਰਨ।
ਕੱਲ੍ਹ ਉੱਥੇ ਪੁਲਿਸ ਅਫਸਰ ਵੀ ਪਹੁੰਚੇ ਸੀਗੇ, ਪਤਾ ਲੱਗਾ ਕੋਈ ਕੀ ਗੱਲਬਾਤ ਹੋਈ ਹੈ? ਕਿਉਂਕਿ ਡੱਲੇਵਾਲਾ ਦੀ ਜਿਹੜੀ ਸਿਹਤ ਹੈ ਕਾਫੀ ਜਿਹੜੀ ਡਾਊਨ ਹੁੰਦੀ ਜਾ ਰਹੀ ਹੈ, ਵਜ਼ਨ ਵੀ ਉਹਦਾ ਕਾਫੀ ਘਟ ਚੁੱਕਾ ਹੈ।
ਦੇਖੋ, ਉਹਨਾਂ ਦੇ ਮਤਲਬ ਕਿ ਜੋ ਅੱਜ 9ਵੇਂ ਦਿਨ 'ਚ ਜਾਂ 15ਵੇਂ ਦਿਨ 'ਚ ਪਹੁੰਚ ਗਿਆ ਜੋ ਅਨਸ਼ਨ, ਉਹਨਾਂ ਦਾ ਮਤਲਬ ਕਿ weight loss ਹੋਇਆ, ਜੋ ਕਿਡਨੀ ਦੇ ਵਿੱਚ ਉਹਨਾਂ ਦੇ ਪਹਿਲਾਂ ਪਹਿਲਾਂ ਤੋਂ ਹੀ ਸਟੋਨ ਸੀਗੇ, ਉਹਨਾਂ ਦੇ ਮਤਲਬ ਕਿ ਕੈਂਸਰ ਦੇ ਉਹ ਪੇਸ਼ੈਂਟ ਹੋਣ ਕਰਕੇ weight ਵੂਟ ਵਗੈਰਾ ਉਹਨਾਂ ਦਾ ਕਾਫੀ ਲੋਸ ਹੋਇਆ। ਉਹਦੇ ਸੰਬੰਧੀ ਉਹ ਗੱਲਬਾਤ ਕਰਨ ਵਾਸਤੇ ਉੱਥੇ ਪ੍ਰਸ਼ਾਸਨ ਇੱਕ ਮਤਲਬ ਕਿ ਆਏ ਸੀਗੇ। ਉਹਨਾਂ ਦਾ ਮਤਲਬ ਕਿ ਇੱਕ ਸਿਹਤ ਨਾਲ ਕੰਸਰਨ ਤਾਂ ਉਹਨਾਂ ਨੂੰ ਹੋਣਗੇ, ਮਤਲਬ ਕਿ ਉਹ ਜਾਣਕਾਰੀ ਲੈਣ ਵਾਸਤੇ ਉਹ ਆਏ ਸੀਗੇ ਉੱਥੇ। ਪਿੰਡ ਦੇ ਵਿੱਚ ਧਰਨਾ ਨਹੀਂ ਵੀਰੇ, ਇਹ ਨਾ ਮਤਲਬ ਕਿ ਅਸੀਂ ਆਪਦੀ ਜਥੇਬੰਦੀ ਦੀ ਕਾਲ ਅੱਜ ਜੋ ਖਨੌਰੀ ਬਾਰਡਰ ਤੋਂ ਸਾਨੂੰ ਆਈ ਸੀ ਕਿ ਅੱਜ ਕਿਸੇ ਵੀ ਚੁੱਲ੍ਹੇ ਦੇ ਵਿੱਚ ਅੱਗ ਨਹੀਂ ਪਵੇਗੀ। ਅਸੀਂ ਉਸ ਕਾਲ ਦੇ ਵਿੱਚ ਮਤਲਬ ਕਿ ਆਪਦਾ ਸਮਰਥਨ ਦਿੰਦੇ ਹੋਏ ਅਸੀਂ ਆਪਦੇ ਪਿੰਡ 'ਚ ਇੱਕ ਮਤਲਬ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਕਾਲ ਦੇ ਸੰਬੰਧੀ ਜੋ ਉਹਨਾਂ ਨੇ ਸਾਨੂੰ ਇੱਕ ਕਾਲ ਦਿੱਤੀ ਸੀਗੀ ਤੇ ਉਹਦੇ ਵਿੱਚ ਅਸੀਂ ਸਮਰਥਨ ਦਿੰਦੇ ਹੋਏ ਆਪਦੀ ਕਾਲ ਨੂੰ ਇੱਕ ਸਿਰੇ ਲਾਇਆ ਕਿ ਅਸੀਂ ਆਪਦੇ ਪਿੰਡ 'ਚ ਅੱਜ ਕੋਈ ਵੀ ਚੁੱਲ੍ਹਾ ਨਾ ਬਾਲਦੇ ਹੋਏ ਜੋ ਮਤਲਬ ਕਿ ਆਪਦੇ ਕਿਸਾਨਾਂ ਦਾ ਇੱਥੇ ਭੁੱਖ ਹੜਤਾਲ ਦਾ ਇਕੱਠ ਕੀਤਾ, ਉਹਦੇ 'ਚ ਅਸੀਂ ਇਹ ਕੀਤਾ।
ਇੱਕ ਦਿਨ ਦੀ ਭੁੱਖ ਹੜਤਾਲ?
ਹਾਂ, ਇੱਕ ਦਿਨ ਦੀ। ਅੱਜ ਕੇਰਾਂ ਇੱਕ ਵਾਰੀ ਸੰਕੇਤ ਦਿੱਤਾ, ਅਸੀਂ ਸੰਕੇਤਕ ਕੰਮ ਕੀਤਾ। ਅੱਗੇ ਤੋਂ ਜੋ ਵੀ ਸਾਨੂੰ ਕੋਈ ਮਤਲਬ ਕਿ ਪਿੰਡ ਦੇ ਤੌਰ ਤੇ ਜੋ ਵੀ ਸਾਨੂੰ ਜਥੇਬੰਦੀ ਦੀ ਕਾਲ ਆਊਗੀ, ਅਸੀਂ ਉਸ ਕਾਲ ਨੂੰ ਵੀ ਆਪਦੇ ਸਿਰੇ ਲਾਵਾਂਗੇ। ਅੱਜ ਤਾਂ ਇੱਕ ਵਾਰੀ ਅਸੀਂ ਇੰਡੀਕੇਸ਼ਨ ਦਿੱਤੀ ਹੈ।
ਜਿਹੜੀ ਅਪੀਲ ਆ ਅੱਜ ਦੀ, ਇਹ ਕਿੱਥੋਂ ਕਿੱਥੋਂ ਤੱਕ ਪਹੁੰਚ ਕੀਤੀ ਅਪੀਲ ਦੀ? ਕਿਹਾ ਜਾ ਰਿਹਾ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਇਹ ਆਵਾਜ਼ ਪਹੁੰਚਾਈ ਹੈ ਕਿ ਸਾਰੇ ਲੋਕ ਹੀ ਜਿਹੜਾ ਸਾਥ ਦੇਣ, ਅੱਜ ਦੇ ਦਿਨ ਨੂੰ ਜਿਹੜਾ ਭੁੱਖ ਹੜਤਾਲ ਰੱਖਣ।
ਅੱਜ ਦੇ ਮਤਲਬ ਕਿ ਅਪੀਲ ਤਾਂ ਅਸੀਂ ਸਾਰੇ ਲੋਕਾਂ ਨੂੰ ਹੀ, ਮਤਲਬ ਇਹ ਖਨੌਰੀ ਬਾਰਡਰ ਤੋਂ ਜਥੇਬੰਦਕ ਜੋ ਅਪੀਲ ਆਈ ਆ, ਉਹ ਤਾਂ ਸਾਰੇ ਲੋਕਾਂ ਨੂੰ ਹੀ ਆਈ ਆ, ਪਰ ਅਸੀਂ ਮਤਲਬ ਕਿ ਆਪਦੇ ਪਿੰਡ ਦੇ ਤੌਰ ਤੇ ਮਤਲਬ ਕਿ ਇੱਕ ਅਪੀਲ ਆਪਦੇ ਜੋ ਆਪਣੇ ਮਤਲਬ ਕਿ ਲੋਕ ਆ ਉਹਨਾਂ ਨੂੰ ਵੀ ਅਸੀਂ ਇਹ ਕੀਤੀ ਹੈ ਕਿ ਜਿੰਨਾ ਜਿੰਨਾ ਤੱਕ ਵੀ ਸਾਡੀ ਇਹ ਆਵਾਜ਼ ਪਹੁੰਚੀ ਹੈ, ਅਸੀਂ ਉੱਥੋਂ ਤੱਕ ਵੀ ਅਪੀਲ ਇਹ ਕੀਤੀ ਸੀ ਇਹ ਤੋਂ ਪਹਿਲਾਂ ਕਿ ਇਸ ਮਤਲਬ ਕਿ ਕਾਲ ਦਾ ਸਹਿਯੋਗ ਜ਼ਰੂਰ ਕਰਨ।
ਕੱਲ੍ਹ ਉੱਥੇ ਪੁਲਿਸ ਅਫਸਰ ਵੀ ਪਹੁੰਚੇ ਸੀਗੇ, ਪਤਾ ਲੱਗਾ ਕੋਈ ਕੀ ਗੱਲਬਾਤ ਹੋਈ ਹੈ? ਕਿਉਂਕਿ ਡੱਲੇਵਾਲਾ ਦੀ ਜਿਹੜੀ ਸਿਹਤ ਹੈ ਕਾਫੀ ਜਿਹੜੀ ਡਾਊਨ ਹੁੰਦੀ ਜਾ ਰਹੀ ਹੈ, ਵਜ਼ਨ ਵੀ ਉਹਦਾ ਕਾਫੀ ਘਟ ਚੁੱਕਾ ਹੈ।
ਦੇਖੋ, ਉਹਨਾਂ ਦੇ ਮਤਲਬ ਕਿ ਜੋ ਅੱਜ 9ਵੇਂ ਦਿਨ ਚ ਜਾਂ 15ਵੇਂ ਦਿਨ ਚ ਪਹੁੰਚ ਗਿਆ ਜੋ ਅਨਸ਼ਨ, ਉਹਨਾਂ ਦਾ ਮਤਲਬ ਕਿ weight loss ਹੋਇਆ, ਜੋ ਕਿਡਨੀ ਦੇ ਵਿੱਚ ਉਹਨਾਂ ਦੇ ਪਹਿਲਾਂ ਪਹਿਲਾਂ ਤੋਂ ਹੀ ਸਟੋਨ ਸੀਗੇ, ਉਹਨਾਂ ਦੇ ਮਤਲਬ ਕਿ ਕੈਂਸਰ ਦੇ ਪੇਸ਼ੈਂਟ ਹੋਣ ਕਰਕੇ weight ਵੂਟ ਵਗੈਰਾ ਉਹਨਾਂ ਦਾ ਕਾਫੀ ਲਾਸ ਹੋਇਆ। ਉਹਦੇ ਸੰਬੰਧੀ ਉਹ ਗੱਲਬਾਤ ਕਰਨ ਵਾਸਤੇ ਉੱਥੇ ਪ੍ਰਸ਼ਾਸਨ ਇੱਕ ਮਤਲਬ ਕਿ ਆਏ ਸੀਗੇ। ਉਹਨਾਂ ਦਾ ਮਤਲਬ ਕਿ ਇੱਕ ਸਿਹਤ ਨਾਲ ਕੰਸਰਨ ਤਾਂ ਉਹਨਾਂ ਨੂੰ ਹੋਣਗੇ, ਮਤਲਬ ਕਿ ਉਹ ਜਾਣਕਾਰੀ ਲੈਣ ਵਾਸਤੇ ਉਹ ਆਏ ਸੀਗੇ ਉੱਥੇ।
ਕੀ ਨਾਮ ਹੈ ਤੁਹਾਡਾ?
ਹਾਂਜੀ ਪੁੱਤਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਬੇਟਾ, ਅੱਜ ਧਰਨੇ ਤੇ ਬੈਠੇ ਹੋ, ਭੁੱਖ ਹੜਤਾਲ ਤੇ ਬੈਠੇ ਹੋ?
ਸੁਖਜਿੰਦਰ, ਕੈਮਰਾ
ਭਾਜੀ, ਇਹ ਇੱਕ ਦਿਨ ਦੀ ਭੁੱਖ ਹੜਤਾਲ ਮੇਰੇ ਦਾਦਾ ਜੀ
ਹਾਂਜੀ।
ਇੱਕ ਇਨਸਾਨ ਹੀ ਨਹੀਂ ਬਲਕਿ ਇੱਕ ਸੋਚ ਬਣ ਗਏ ਹਨ।
ਹਾਂਜੀ।
ਉਹ ਮੇਰੇ ਦਾਦਾ ਜੀ ਹਨ।
ਤੁਸੀਂ ਉਹਨਾਂ ਦੀ ਸਪੋਰਟ ਵਾਸਤੇ ਬੈਠੇ ਹੋ?
ਉਹ
ਵਾਸਤੇ ਬੈਠੇ
ਅਸੀਂ ਉਹਨਾਂ ਦੀ ਸਪੋਰਟ ਵਾਸਤੇ ਬੈਠੇ ਹੈਗੇ ਹਾਂ ਇੱਥੇ। ਇਹ ਵਰਤ ਇੱਕ ਦਿਨ ਦਾ ਉਹਨਾਂ ਦੀ ਸਪੋਰਟ ਹੀ ਆ। ਇਹ ਇੱਕ ਦਿਨ ਦਾ ਵਰਤ ਉਹਨਾਂ ਦੀ ਸਪੋਰਟ ਆ।
ਤੂੰ ਆਪਣੇ ਦਾਦਾ ਜੀ ਨਾਲ 24 ਘੰਟੇ ਰਹਿਣਾ, ਹੁਣ ਇੰਨੇ ਦਿਨ ਹੋ ਗਏ ਦਾਦਾ ਜੀ ਪਾਸੇ ਨੇ, ਕਿਵੇਂ ਲੱਗਦਾ ਪੁੱਤ ਤੈਨੂੰ?
ਮੇਰਾ ਦਿਲ ਨਹੀਂ ਲੱਗਦਾ ਉਹਨਾਂ ਦਾ।
ਕੀ ਚਾਹੁੰਦਾ ਤੂੰ ਵੀ ਜਲਦੀ ਸਰਕਾਰ ਨੂੰ ਕੀ ਕਹਿਣਾ ਚਾਹੁੰਦਾ?
ਸਰਕਾਰ ਨੂੰ ਮੈਂ ਇੱਕ ਹੀ ਚੀਜ਼ ਕਹਿਣਾ ਚਾਹੁੰਦਾ ਹੈਗਾ ਕਿ ਮੰਗਾਂ ਮੰਨੋ,
ਕਿਸਾਨਾਂ ਨੂੰ
ਕਿਸਾਨਾਂ ਨੂੰ ਘਰ ਜਾਣ ਦਾ ਮੌਕਾ ਦਿਓ।
ਭੈਣ ਜੀ,
ਕੀ ਲੋੜ ਪੈ ਗਈ ਜੀ ਅੱਜ ਤੁਹਾਨੂੰ ਪਿੰਡ ਦੇ ਵਿੱਚ ਬੈਠਣ ਦੀ?
ਹਾਂਜੀ, ਮੇਰਾ ਨਾਮ ਹਰਪ੍ਰੀਤ ਕੌਰ ਹੈ ਤੇ ਸਰ ਇਹ ਜਥੇਬੰਦੀ ਦੀ ਕਾਲ ਸੀਗੀ, ਠੀਕ ਹੈ, ਜਿਹੜਾ ਪਿੰਡ ਦੇ ਵਿੱਚ ਇੱਕ ਦਿਨ ਦੀ ਭੁੱਖ ਹੜਤਾਲ ਰੱਖੀ ਹੈ। ਇਹ ਜਸਟ ਆਪਾਂ ਕਹਿ ਸਕਦੇ ਹਾਂ ਕਿ ਇੱਕ ਅਸੀਂ ਸੰਕੇਤ ਹੀ ਦਿੱਤਾ ਹੈ ਸਰਕਾਰ ਨੂੰ ਕਿ ਮਰਨ ਵਰਤ ਇਕੱਲਾ ਬਾਰਡਰ ਤੇ ਨਹੀਂ ਚੱਲ ਰਿਹਾ, ਪਿੰਡਾਂ ਦੇ ਲੋਕ ਵੀ ਇਹਦੇ ਵਿੱਚ ਉਤਰ ਚੁੱਕੇ ਆ। ਬੱਚੇ ਤੁਸੀਂ ਦੇਖੋਗੇ ਵੀ ਬੱਚੇ ਵੀ ਬੈਠੇ ਹੋਏ ਆ ਸਾਡੇ ਨਾਲ, ਹਨਾ? ਤੇ ਕਿਉਂਕਿ ਇਹ ਨਹੀਂ ਕਿ ਅਸੀਂ ਬੱਚੇ ਸਿਰਫ ਦਿਖਾਉਣ ਨੂੰ ਬਿਠਾਏ ਹੋਏ ਆ, ਬੱਚੇ ਵੀ ਵਰਤ ਕਰ ਰਹੇ ਨੇ। ਕਹਿਣ ਦਾ ਭਾਵ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਡੱਲੇਵਾਲ ਇੱਕ ਇਨਸਾਨ ਨਾ ਰਹਿ ਕੇ ਇੱਕ ਸੋਚ ਬਣ ਚੁੱਕੀ ਹੈ ਤੇ ਕਿਸੇ ਇਨਸਾਨ ਨੂੰ ਹਰਾਇਆ ਦਬਾਇਆ ਜਾ ਸਕਦਾ, ਬਟ ਇੱਕ ਸੋਚ ਕਦੇ ਵੀ ਦਬਾਈ ਨਹੀਂ ਜਾ ਸਕਦੀ। ਜਿਹੜੀ ਇੱਕ ਬੱਚੇ ਬੱਚੇ ਦੇ ਵਿੱਚ ਇੱਕ ਸੋਚ ਬਣ ਚੁੱਕੀ ਆ, ਉਹਨੂੰ ਤੁਸੀਂ ਦਬਾ ਨਹੀਂ ਸਕਦੇ।
ਪਤਾ ਨਹੀਂ ਕਿਸ ਵਹਿਮ 'ਚ ਹਲੇ ਸਰਕਾਰ ਸੁੱਤੀ ਪਈ ਹੈ ਕਿ ਹੋਰ ਦੇਖ ਲੈਂਦੇ ਹੈਗੇ ਆ, ਹੈਨਾ? ਤੇ ਪਰ ਇਹ ਵਹਿਮ ਨਿਕਲਣਗੇ ਜ਼ਰੂਰ, ਅਖੀਰ ਇਹਨਾਂ ਨੂੰ ਮੰਗਾਂ ਨੂੰ ਲਾਗੂ ਕਰਨਾ ਹੀ ਪੈਣਾ।
ਤੁਸੀਂ ਕੀ ਮਹਿਸੂਸ ਕਰਦੇ ਹੋ, ਕਿਉਂਕਿ ਤੁਹਾਡੇ ਫਾਦਰ ਸਾਹਿਬ ਦੀ ਜਿਹੜੀ ਸਿਹਤ ਹੈ ਉਹ ਨਿੱਤ ਜਿਹੜੀ ਡਾਊਨ ਹੋ ਰਹੀ ਹੈ, ਕਿੰਨਾ ਕੁ ਮਹਿਸੂਸ ਹੋ ਰਿਹਾ ਤੁਹਾਨੂੰ?
ਜੀ ਸਰ, ਦੇਖੋ, ਪਿਓ ਦਾ ਸਾਇਆ ਬਹੁਤ ਵੱਡੀ ਗੱਲ ਹੁੰਦੀ ਹੈ, ਹੈਨਾ? ਤੇ ਬਾਕੀ ਚਲੋ ਜਿਹੜੇ ਤਾਂ ਵੈਸੇ ਤੁਸੀਂ ਤਾਂ ਇੱਕ ਜਾਣਦੇ ਹੋਵੋਗੇ ਕਿ ਜਥੇਬੰਦਕ ਲੀਡਰ ਦੇ ਤੌਰ ਤੇ ਡੱਲੇਵਾਲ ਸਾਹਿਬ ਨੂੰ ਜਾਣਦੇ ਆ, ਹਨਾ? ਇੱਕ ਗੱਲ ਜਿਹੜੀ ਅੱਜ ਤੱਕ ਸ਼ਾਇਦ ਕਿਸੇ ਨੂੰ ਵੀ ਨਹੀਂ ਪਤਾ, ਅੱਜ ਮੈਂ ਤੁਹਾਡੇ ਥਰੂ।